ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਵੀਰਾਂ ਦੇ ਘਰ ਪਰਿਵਾਰ ਕਬੂਤਰ ਠੀਕ ਠਾਕ ਹੋਣਗੇ। ਲੋ ਮਿੱਤਰੋ, ਆਹ ਕਬੂਤਰ ਆਪਣਾ ਬਾਜ਼ੀਆਂ ਛੁੱਟਿਆ, ਦੋ ਬਾਜ਼ੀਆਂ ਛੁੱਟਿਆ ਬਾਈ। ਇਹ ਪਿਓਰ ਆ ਮੀਰਾ, ਜਮਾ ਪਿਓਰ 100%। ਪਹਿਲੀ ਵਾਰ ਉੱਡਿਆ ਬਾਈ ਇਹ ਸਗਰਾਣੇ ਮੋਟਰਸਾਈਕਲ ਤੇ। ਉਦਣ ਬਾਈ ਹਨੇਰੀ ਜਿਹੀ ਆ ਗਈ, ਐਂਡ ਤੇ ਹਾਰ ਗਿਆ ਇਹ। ਇਹਦੇ ਹੁੰਦੇ ਸੀ ਕਾਲੀ ਲਾਲ ਲੀਕ, ਕਾਲਾ ਲਾਲ ਡੰਡਾ ਬਈ ਹੈ। ਦੂਜੀ ਬਾਈ ਛੱਡਿਆ ਬੜਿੰਗਾ, ਠੀਕ ਆ ਬਾਈ। ਉਦਣ ਨਾ ਤੜਕੇ ਗਰਮੀ ਬਾਹਲੀ ਸੀ, ਤੜਕੇ ਪਾਣੀ ਰੋਕ ਕੇ ਬਹਿ ਗਏ ਬਈ ਇਹ। ਇਹ ਉਹ ਕਬੂਤਰ ਆ ਬਾਈ, ਇਹ ਬੱਚਿਆਂ ਨੂੰ ਰੱਖਣ ਵਾਲੇ। ਇਹ ਵੇਚਣੇ ਆ ਬਈ ਸਾਰੇ ਕਬੂਤਰ ਜਿਹੜੇ ਜਿਹੜੇ ਤੁਹਾਨੂੰ ਵਿਖਾਉਣੇ ਆ, ਠੀਕ ਆ ਬਾਈ। ਇਹ ਕਬੂਤਰ ਹੈਗੇ ਬਈ ਭੂਰੀ ਮਾਹੂਆਣੇ ਵਾਲੇ ਦੇ, ਠੀਕ ਹੈ ਜੀ। ਲੋ ਮਿੱਤਰੋ, ਜਿਹੜੇ ਆ ਹਰਗੋਬਿੰਦ ਤੇ ਮੀਰਾ ਵਾਲੇ ਕਬੂਤਰ ਆ ਬਈ, ਚਿੱਟੀਆਂ ਅੱਖਾਂ ਵਾਲੇ, ਆਪ ਵੱਡਾ ਕਬੂਤਰ ਆ ਬਈ, ਪਿਓਰ ਜਮਾਂ, ਠੀਕ ਆ। ਤੇ ਇਹ ਆਪ ਵੀ ਬਾਜ਼ੀਆਂ ਛੁੱਟਿਆ ਬਈ ਦੋ, ਠੀਕ ਆ ਬਈ। ਇਹਦਾ ਹੁੰਦਾ ਸੀ ਲਾਲ ਬਗਲ ਤੇ ਕਾਲਾ ਡੰਡਾ ਹੁੰਦਾ ਸੀ ਬਈ। ਇਹ ਪਿਓਰ ਕਬੂਤਰ ਆ ਬਈ, ਹਰਗੋਬਿੰਦ ਤੇ ਮੀਰਾ ਵਾਲੇ, ਚਿੱਟੀਆਂ ਅੱਖਾਂ ਵਾਲੇ ਵੱਜਦੇ ਜਿਹੜੇ ਉਹ, ਠੀਕ ਆ। ਤੇ ਪਹਿਲੀ ਬਾਜੀ ਬਈ ਛੱਡਿਆ ਇਹ ਲੱਖੀ ਸਰ, ਉਦਣ ਹਾਰ ਗਿਆ ਬਈ, ਅੱਛੀ 10 ਦੂਸ ਤੇ ਬਹਿ ਗਏ ਹੇਠ ਤੇ। ਇਹਦੇ ਹੁੰਦਾ ਸੀ ਲਾਲ ਬਗਲ ਕਾਲਾ ਡੰਡਾ ਦੂਜੇ ਪਾਸੇ। ਫਿਰ ਦੂਜੀ ਬਾਜੀ ਛੱਡਿਆ ਇਹ ਲੈਪੋ, ਉਦਣ ਬਈ ਬਾਜੀ ਵੀ ਜਿੱਤੀ ਇਹਨੇ, ਆਪਣੇ ਪੈਸੇ ਵੀ ਲੱਗੇ ਸੀ 25-25 ਹਜ਼ਾਰ। ਤੇ ਇਹਦੇ ਦੂਜੇ ਪਾਸੇ ਵੀ ਡੰਡਾ ਕਰਤਾ ਸੀ ਬਈ, ਦੋਨੇ ਡੰਡੇ ਕਾਲੇ ਤੇ ਬਗਲ ਲਾਲ, ਠੀਕ ਆ। ਉਦਣ ਬਈ ਇਹ ਇਕੱਲਾ ਢਾਂਗੀ ਤੇ ਬੈਠਾ ਬਈ ਜਿੱਤ ਕੇ, ਠੀਕ ਆ। ਤੇ 25,000 ਰੁਪਈਆ ਵੀ ਜਿੱਤਿਆ ਬਈ ਇਹਨੇ। ਇਹ ਉਹ ਕਬੂਤਰ ਆ ਬਈ ਵੱਡਾ ਮੀਰਾ ਵਾਲਾ, ਚਿੱਟੀਆਂ ਅੱਖਾਂ ਵਾਲੇ ਵੱਜਦੇ ਜਿਹੜੇ ਬਈ, ਕਰੋ ਚੈੱਕ। ਆ ਖੰਭ ਕਾਲੇ ਆ ਬਈ, ਪੈਰ ਚੈੱਕ ਕਰ ਲਓ ਜੀ। ਇਹ ਵੀ ਕਬੂਤਰ ਆਪਾਂ ਵੇਚਣੇ ਆ ਬਈ। ਲਓ ਮਿੱਤਰੋ, ਜਿਹੜਾ ਤੁਹਾਨੂੰ ਹੁਣ ਕਬੂਤਰ ਵਿਖਾਇਆ ਸੀਗਾ ਚਿੱਟੀਆਂ ਅੱਖਾਂ ਵੱਡਾ ਹਨਾ, ਹਰਗੋਬਿੰਦ ਮੀਰਾ ਵਾਲਾ ਚਿੱਟੀਆਂ ਅੱਖਾਂ, ਆ ਉਹਦਾ ਪੋਤਾ ਬਈ ਰੱਖਿਆ। ਇਹ ਆਪ ਵੀ ਬਾਜ਼ੀਆਂ ਛੁੱਟਿਆ ਬਈ, ਚਾਰ ਬਾਜ਼ੀਆਂ ਛੁੱਟਿਆ ਸੀ। ਇਹਦੇ ਰੰਗ ਹੁੰਦਾ ਸੀ ਲਾਲ ਕੰਧ ਲਾਲ ਟੌਰੀ, ਠੀਕ ਆ। ਇਹ ਪਿੰਡ ਕੁੱਤਿਆਂ ਵਾਲੀ ਉੱਡਿਆ ਬਈ, ਉਦੋਂ ਬਾਜੀ ਸਾਂਝੀ ਹੋ ਗਈ ਸੀ, ਉੱਡਿਆ ਬਹੁਤ ਚੰਗਾ, ਠੀਕ ਆ। ਬਹੁਤ ਚਿਰ ਦੀ ਗੱਲ ਹੈ ਜੀ ਇਹ, ਬਾਈ ਨੂੰ ਪਤਾ ਬਾਕੀ ਦੂਜੀਆਂ ਬਾਜ਼ੀਆਂ। ਤੇ ਕਰੋ ਚੈੱਕ ਬਾਈ, ਬਹੁਤ ਪੁਰਾਣਾ ਕਬੂਤਰ ਹੈ ਇਹ ਵੀ, ਉਹਦਾ ਪੱਠਾ ਬਾਈ, ਇਹ ਰੱਖਿਆ ਹੈ ਬੱਚਿਆਂ ਨੂੰ, ਠੀਕ ਆ। ਕਰੋ ਚੈੱਕ ਬਾਈ।
ਲਓ ਮਿੱਤਰੋ, ਆਹ ਕਬੂਤਰ ਵੇਖੋ ਜੀ, ਦੋਨੇ ਹਰੀਆਂ ਅੱਖਾਂ, ਲਾਲ ਸਿਰਾ, ਕਾਲੀ ਨੋਕ, ਕੱਲੀ ਹਰੀ ਪੂਛ ਬਾਈ। ਇਹ ਆਪਾਂ ਬਾਈ ਦੋ ਵਾਰੀ ਛੱਡਿਆ, ਇੱਕ ਵਾਰੀ ਹਰ ਗਿਆ ਇਹ ਤੇ ਇੱਕ ਵਾਰੀ ਜਿੱਤ ਗਿਆ ਸੀ। ਪਹਿਲੀ ਵਾਰੀ ਛੱਡਿਆ ਬਾਦਲ ਇਹ, ਉਦੋਂ ਬਾਈ ਹਰ ਗਿਆ ਇਹ, ਠੀਕ ਆ। ਦੂਜੀ ਬਾਜੀ ਆਪਾਂ ਮੁਕਤਸਰ ਦੇ ਨਾਲ ਪਿੰਡ ਆ ਬਾਈ, ਉੱਥੇ ਛੱਡਿਆ ਸੀਗਾ ਤੇ ਉਦੋਂ ਬਾਈ ਜਿੱਤ ਗਿਆ ਇਹ, ਬਾਜੀ ਵੰਡੀ ਗਈ ਸੀ, ਠੀਕ ਆ ਬਾਈ। ਆਲਮੋਸਟ ਪੰਜਾਂ ਛੇਆਂ ਦੀ ਬਾਜੀ ਹੋ ਗਈ ਸੀ, ਉਦੋਂ ਜਿੱਤਿਆ ਬਾਈ। ਕਰੋ ਪੈਰ ਚੈੱਕ, ਲਾਲ ਸਿਰਾ। ਠੀਕ ਆ ਬਾਈ। ਆ ਬਈ ਸਾਰੇ ਵੱਡੇ ਕਬੂਤਰ ਆ ਬਾਈ ਤੇ ਆਪਾਂ ਸਾਰੇ ਵੇਚਣੇ ਆ ਆਹ। ਠੀਕ ਆ ਬਾਈ, ਕਰੋ ਚੈੱਕ ਬਾਈ, ਸਾਰੇ ਸੇਲ ਆ ਬਈ ਕਬੂਤਰ ਇਹ ਭੂਰੀ ਮਾਹੂਆਣੇ ਦੇ ਬਾਈ, ਜਸਵੀਰ ਬਾਦਲ ਹਨਾ। ਲਓ ਮਿੱਤਰੋ, ਆਹ ਵੀ ਪਿਓਰ ਮੀਰਾ ਵਾ ਬਈ, ਹੈਂ। ਜਿਹੜੇ ਕਬੂਤਰ ਬੜਾ ਕਬੂਤਰ ਆ ਇਹ ਬਈ ਹਨਾ, ਹਰਗੋਬਿੰਦ ਤੇ ਮੀਰਾ ਘਰੋਂ ਹਨਾ ਕਬੂਤਰ ਬਈ। ਇਹ ਉਹਦਾ ਪੱਠਾ ਬਈ, ਇਹ ਆਪ ਵੀ ਬਰੜਾ ਬਾਈ। ਕਰੋ ਚੈੱਕ, ਉਹਦਾ ਪੁੱਤ ਆ ਇਹ। ਇੱਧਰਲੇ ਪਾਸੇ ਕਾਲੀ ਅੱਖ ਆ ਬਾਈ, ਪਿਓਰ ਆ ਬਾਈ ਇਹ, ਠੀਕ ਆ ਬਾਈ। ਕਰੋ ਬਈ। ਲੋ ਮਿੱਤਰੋ, ਆ ਜਿਹੜਾ ਤੁਹਾਨੂੰ ਕਬੂਤਰ ਵਿਖਾਇਆ ਸੀ ਬੜਾ, ਆ ਉਹਦਾ ਭਰਾ ਬਈ, ਇਹ ਵੀ ਸਕਾ ਵੱਡੇ ਬਰੜੇ ਦਾ ਇਹ ਵੀ, ਠੀਕ ਆ। ਲੋਕੀ ਆਖ ਦਿੰਦੇ ਆ ਹੁੰਦੇ ਆ ਬਈ ਮੀਰ ਆ, ਕਰੋ ਚੈੱਕ, ਠੀਕ ਆ। ਇਹ ਆ ਵੀ ਬਰੜਾ ਹੀ ਆ ਬਈ, ਠੀਕ ਆ। ਇਹ ਦੋਨੇ ਸਗੇ ਭਾਈ ਆ ਬਈ। ਕਰੋ ਚੈੱਕ ਪੱਲਿਆਂ ਨੂੰ, ਪੈਰ ਚੈੱਕ ਕਰੋ ਬਾਈ, ਠੀਕ ਆ। ਇਹ ਵੱਡੇ ਬਰੜੇ ਦਾ ਪੁੱਤ ਆ ਬਾਈ ਇਹ ਵੀ। ਇਹ ਦੋਨੇ ਬਰੜੇ ਕੱਢੇ ਸੀ, ਅਸੀਂ ਰੱਖ ਲਏ ਸੀ ਬਾਈ ਨੇ। ਬਾਈ ਆਂਹਦਾ ਬਾਈ ਨਹੀਂ ਛੱਡਣੇ ਤੇ ਗਾਂਹ ਔਲਾਦ ਵੀ ਬਹੁਤ ਹੁੰਦੀ ਆ ਬਾਈ ਇਹਨਾਂ ਦੀ। ਇਹ ਬਾਈ ਸੇਲ ਆ ਕਬੂਤਰ ਭੂਰੀ ਮਾਹੂਆਣੇ ਦੇ, ਠੀਕ ਆ ਬਾਈ, ਕਰੋ ਚੈੱਕ। ਤੇ ਇਹ ਕਬੂਤਰ ਬਾਈ ਰਾਣੇ ਜਾਂਦੇ ਜੁੰਦੇ ਨਹੀਂ ਜਮਾਂ ਵੀ, ਹਨਾ। ਆਹ ਕਈ ਵਾਰੀ ਨੇਰ ਨੂਰ ਆ ਗਿਆ ਕਬੂਤਰ, ਉਹ ਗੱਲ ਵੱਖਰੀ ਆਈ ਹਨਾ। ਉਹ ਕਬੂਤਰ ਜਮਾਂ ਨਹੀਂ ਜਾਂਦੇ ਬਾਈ ਇਹ। ਸਾਡੇ ਕੋਲ ਇੱਕ ਦਾ ਇੱਕ ਵੀ ਨਹੀਂ ਗਿਆ ਬਾਈ, ਕਦੇ ਵੀ ਨਹੀਂ ਗਿਆ ਇਹਨਾਂ ਦਾ।
ਲੋ ਮਿੱਤਰੋ, ਆਹ ਕਬੂਤਰ ਵੀ ਕਿੰਗਰਿਆਂ ਵਾਲੇ ਗਾਲੜ ਦਾ ਤੇ ਮਹਿਮੂ ਵਾਲੇ ਦੀ ਕਬੂਤਰੀ ਦਾ ਬਈ, ਠੀਕ ਆ। ਜਿਹੜੇ ਲਾਲ ਬਗਲਾਂ ਵਾਲੇ ਆਪਣੇ ਉਹਨਾਂ ਚੋਂ ਆਏ ਵੀ, ਪਰ ਮਾਂ ਇੱਕੋ ਹੀ ਇਹਨਾਂ ਦੀ ਤੇ ਪਿਓ ਅੱਡੋ ਅੱਡ ਆ, ਠੀਕ ਆ ਬਈ। ਜਿਹੜਾ ਇੱਥੇ ਆਪਣਾ ਬਗਲਾਂ ਵਾਲਾ ਕਬੂਤਰ ਉੱਡਿਆ, ਇਹ ਵੀ ਆਪ ਬਾਜ਼ੀਆਂ ਉੱਡਿਆ ਵੀ, ਇਹਦਾ ਪੁੱਤ ਹੀ ਬਹੁਤ ਉੱਡਿਆ ਸੀ। ਇਹਦਾ ਪੁੱਤ ਉੱਡਿਆ ਸੀ ਕਾਲੀ ਬਗਲ ਕਾਲੀ ਪਿੱਠ। ਪਹਿਲਾ ਉੱਡਿਆ ਜੈਮਨ ਵਾਲੇ, ਉਦੋਂ ਢੰਗ ਚੜਿਆ ਬਈ। ਫਿਰ ਥਾਰੇ ਉੱਡਿਆ, ਥਾਰੇ ਤੋਂ ਪਹਿਲਾ ਨੰਬਰ ਜੇਤੂ ਸੀ ਬਈ, ਠੀਕ ਆ। ਇਹਦਾ ਪੁੱਤ ਸੀ ਉਹ, ਉਹਦੀ ਕਾਲੀ ਬਗਲ ਕਾਲੀ ਪਿੱਠ ਸੀ, ਇਹਦੀ ਕੱਲੀ ਪੂਛ ਕਾਲੀ ਸੀ ਬਈ, ਠੀਕ ਆ ਬਈ। ਤੇ ਆਪ ਵੀ ਬਾਜ਼ੀਆਂ ਉੱਡਿਆ ਬਈ ਦੋ ਤਿੰਨ, ਬਾਈ ਨੂੰ ਪਤਾ, ਠੀਕ ਆ। ਕਰੋ ਚੈੱਕ ਬਈ। ਇਹ ਹੈਗਾ ਬਈ ਕਿੰਗਰਿਆਂ ਵਾਲੇ ਗਾਲੜ ਦਾ ਤੇ ਮਹਿਮੂ ਵਾਲੀ ਕਬੂਤਰੀ ਦਾ ਬਈ, ਠੀਕ ਆ ਬਈ। ਇਹ ਬਾਈ ਨੇ ਰੱਖ ਲਿਆ ਸੀਗਾ, ਇਹ ਵਿਕਾਊ ਆ ਬਈ ਕਬੂਤਰ। ਖੱਟੀਆਂ ਅੱਖਾਂ, ਭੂਰੀ ਨੋਕ ਆ ਬਈ, ਲਾਲ ਸਿਰਾ। ਲੋ ਮਿੱਤਰੋ, ਆ ਵੀ ਆਪਣੀ ਜਿਹੜੀ ਚੀਨੀ ਨਹੀਂ ਉੱਡੀ ਸੀ ਬਾਹਲੀਆਂ ਵਾਰੀਆਂ, ਇਹ ਉਹਦਾ ਭਰਾ ਬਾਈ। ਇਹਦੀ ਆਪਦੀ ਵੀ ਹਰੀ ਲਾਲ ਬਗਲ ਹੁੰਦੀ ਸੀ ਬਾਈ, ਠੀਕ ਆ ਬਾਈ। ਤੇ ਇਹਦੀ ਭੈਣ ਮੈਨੂੰ ਲੱਗਦਾ ਬਾਈ 6-7 ਬਾਜੀ ਜਿੱਤੀ ਸੀ, ਉਹਦੀ ਹਰੀ ਲਾਲ ਬਗਲ ਸੀ ਬਾਈ, ਠੀਕ ਆ। ਤੇ ਇਹ ਉਹਦਾ ਭਰਾ ਬਾਈ ਸਗਾ, ਇਹ ਅਸੀਂ ਰੱਖ ਲਿਆ ਸੀਗਾ। ਮੇਰਾ ਬਾਜ਼ੀਆਂ ਤੇ ਵੀ ਛੁੱਟਿਆ ਬਾਈ, ਪਰ ਮੈਨੂੰ ਐ ਨਹੀਂ ਪਤਾ ਵੀ ਕਿੱਥੇ ਕਿੱਥੇ ਛੁੱਟਿਆ, ਠੀਕ ਆ। ਤੇ ਇਹ ਰੱਖ ਲਿਆ ਬਾਈ, ਇਹ ਵੀ ਸੀਲਾ ਕਬੂਤਰ ਵਿਕਾਊ ਆ। ਕਰੋ ਚੈੱਕ ਬਾਈ। ਇਹ ਵੀ ਬਾਈ ਹੱਬਾ ਬਲਾਡਾ, ਹੱਬਿਆਂ ਚੋਂ ਆ ਜਾਂਦਾ ਇਹ ਵੀ। ਖੱਟੀਆਂ ਅੱਖਾਂ, ਕਾਲੀ ਨੋਕ, ਠੀਕ ਆ, ਕਾਲ ਸਿਰਾ ਆ, ਪੁੰਜਾ ਕਾਲਾ ਬਾਈ, ਠੀਕ ਆ। ਇਹਦੀ ਭੈਣ ਸੀ ਉਹ ਵੱਧ ਕਾਲੀ ਚੀਨੀ ਸੀ, ਇਹ ਘੱਟ ਆ, ਠੀਕ ਆ ਬਈ। ਪੈਰ ਚੈੱਕ ਕਰ ਲਓ। ਲੋ ਮਿੱਤਰੋ, ਆਹ ਜਿਹੜਾ ਬਾਂਬਾ ਉੱਡਿਆ ਸੀ, ਆਹ ਉਹਦਾ ਪੁੱਤ ਆ ਬਈ, ਠੀਕ ਆ। ਖੱਟੀਆਂ ਅੱਖਾਂ, ਚਿੱਟੀ ਨੋਕ, ਤੇ ਆਪ ਵੀ ਬਾਜ਼ੀਆਂ ਛੁੱਟਿਆ ਬਈ ਇਹ, ਦੂਸਰਾ ਵੀ ਜਿੱਤਿਆ ਤੇ ਕਹਿਰ ਵੀ ਉੱਡਿਆ ਬਈ ਇਹ। ਤੇ ਪਹਿਲੀ ਬਾਜੀ ਉੱਡਿਆ ਸੀਗਾ ਜੀ ਇੱਧਰ ਝੋੜਖੜਾ ਪਿੰਡ ਆ ਅਬੋਹਰ ਕੋਲੇ, ਠੀਕ ਆ। ਉੱਧਰ ਢਾਂਗੀ ਚੜਿਆ ਬਈ, ਜਿੱਤ ਗਏ, ਠੀਕ ਹੈ। ਉਧਰ ਟਾਈਮ ਤਾਂ ਵਾਹਵਾ ਨੇ ਕਰਤਾ ਸੀ ਕਬੂਤਰਾਂ ਨੇ। ਫਿਰ ਦੂਜੀ ਬਾਜੀ ਛੱਡਿਆ ਮੋਠਾਂ ਵਾਲੀ, ਉਦੋਂ ਦੂਸਰਾ ਜਿੱਤਿਆ ਬਈ ਇਹ। ਤੀਜੀ ਬਾਜੀ ਛੱਡਿਆ ਨਾਮ ਨਗਰ ਉਦਣ, ਤੇ ਚੌਥੀ ਬਾਜੀ ਬਈ ਇਹ ਜਲਾਲਾਬਾਦ ਕੋਲੇ ਪਿੰਡ ਆ, 18 18 ਨਹੀਂ ਬਈ, ਉਹ ਦੂਜਾ ਕੱਟੀ ਮੈਂ ਭੁੱਲ ਗਿਆ। ਚੌਥੀ ਬਾਜੀ ਫੇਰ ਬਈ ਖੁੰਦਰਾ ਛੱਡਿਆ ਇਹ ਜਲਾਲਾਬਾਦ ਦੇ ਪਰਲੇ ਪਾਸੇ ਬਈ, ਪਿੰਡ ਮੈਨੂੰ ਯਾਦ ਨਹੀਂ ਸੀ। ਨਿੱਕਾ ਜਿਹਾ ਬੈਠ ਸੀ ਬਈ, ਉਦੋਂ ਜਿੱਤਿਆ ਇਹ, ਢਾਂਗੀ ਤੇ ਬੈਠਾ ਰਾਤ ਨੂੰ ਜਿੱਤ ਕੇ, ਠੀਕ ਆ। ਤੇ ਇਹ ਕਬੂਤਰ ਵਿਕਾਊ ਆ ਬਈ। ਇਹ ਆ ਬੰਬ ਵਾਲੇ ਦੇ ਆ, ਲਾਲ ਕਾਂਟ ਦਾ ਦੂਸਰਾ ਚੁੱਡਾ ਬਈ, ਥੱਲੇ ਗਲੀਆਂ ਪੈ ਪੈ, ਠੀਕ ਆ। ਪੈਰ ਚੈੱਕ ਕਰੋ ਬਈ। ਆ ਠੱਲਾਂ ਬਈ ਵੱਡੀਆਂ, ਸਾਰੇ ਵੱਡੇ ਕਬੂਤਰਾਂ ਦੇ ਠੱਲਾਂ ਪਾਈਆਂ ਹਨਾ। ਲਓ ਮਿੱਤਰੋ, ਜਿਹੜਾ ਤੁਹਾਨੂੰ ਬਾਣੇ ਵਿਖਾਏ ਸੀ, ਆ ਵੀ ਉਹਨਾਂ ਦਾ ਭਰਾ ਹੀ ਆ ਬਾਈ, ਠੀਕ ਆ। ਸ਼ਾਹ ਅੱਖਾਂ, ਚਿੱਟੀ ਨੋਕ, ਕਰੋ ਚੈੱਕ ਬਈ। ਇਹ ਵੀ ਮੀਰ ਆਪਦੇ ਹਰਗੋਬਿੰਦ ਵਾਲਿਆਂ ਦੇ ਕਬੂਤਰ ਬਈ, ਪਿਓਰ ਜਮਾ 101% ਕਰੋ ਚੈੱਕ।
ਪਰਲੇ ਪਾਸੇ ਤੋਂ ਵੀ ਛੱਡੀ। ਨਹੀਂ ਨਹੀਂ, ਕੋਈ ਨਾ, ਦੁਬਾਰਾ ਤੈਨੂੰ ਕੀ ਇਹ ਚੁੱਟ ਦਿਖਾਈਦਾ।
ਲਓ ਬਈ ਚੁੱਟ।
ਬਸ।
ਕੱਟ ਦੇਗਾ?
ਨਹੀਂ, ਐ ਕੋਈ ਚੱਕਰ ਨਹੀਂ, ਕੱਟਣਾ ਕੀ ਆਪਾਂ ਕਿਹੜਾ ਗਲਤ ਦਿਖਾਇਆ ਬਈ।
ਆ ਵੀ ਕਬੂਤਰ ਬਾਈ ਕਿੰਗਰ ਵਾਲੇ ਗਾਲੜ ਦਾ, ਠੀਕ ਆ। ਤੇ ਕਬੂਤਰੀ ਬਾਈ ਨੂੰ ਪਤਾ ਹੋਰ ਲੱਗੀ ਸੀ, ਠੀਕ ਆ। ਇਹ ਵੀ ਰੱਖਿਆ ਬਾਈ, ਕਰੋ ਚੈੱਕ ਬਾਈ, ਪੈਰ ਚੈੱਕ ਕਰੋ, ਕੱਦ ਕਾਠ ਕਬੂਤਰ ਦਾ ਚੈੱਕ ਕਰੋ ਬਾਈ। ਚਿੱਟੀਆਂ ਅੱਖਾਂ, ਕਾਲੀ ਨੋਕ, ਠੀਕ ਆ ਬਾਈ। ਇਹ ਵੀ ਕਿੰਗਰਾਂ ਵਾਲੇ ਗਾਲੜ ਦੇ ਆ ਬਾਈ। ਲੋ ਮਿੱਤਰੋ, ਆ ਵੀ ਰਾਂਝੇ ਘੁੱਗਾ ਤੇ ਬਾਈ ਭੂਰੀ ਦੇ ਮਾਹੂਆਣੇ ਉਹਨਾਂ ਦੇ ਕਬੂਤਰ ਮਿੱਸਾ ਗੜਾਇਆ ਸੀਗਾ, ਠੀਕ ਆ। ਤੇ ਆਪ ਵੀ ਬਾਈ ਛੱਡਿਆ ਸੀ ਬਾਈ ਇਹ ਰਤੜੀਆਂ ਹਰਾ ਘੰਡ ਦੋਨੇ ਲੀਕਾਂ ਲਾ ਦੇ, ਹਰ ਗਿਆ ਸੀ ਉਧਰ, ਠੀਕ ਆ। ਤੇ ਇਹਦੇ ਆਪਦੀ ਲਾਤ ਵੀ ਬਹੁਤ ਉੱਡੀ ਆ ਬਾਈ। ਇੱਕ ਇਹਦਾ ਪੁੱਤ ਉੱਡਿਆ ਬਈ ਢਾਬਾ, ਹਰਾ ਘੰਡ ਦੋਨੇ ਲੀਕਾਂ ਲਾਲ, ਬਾਹਲਾ ਉੱਡਿਆ ਉਧਰ, ਠੀਕ ਆ ਬਾਈ। ਉਧਰ ਬਾਈ ਜਿੱਤੀ ਆ, ਤਿੰਨਾਂ 'ਚ ਬਾਜੀ ਹੋਈ ਆ ਬਾਈ, ਦੂਜਾ ਨੰਬਰ ਬਣਾਇਆ ਉਹਨੇ, ਠੀਕ ਆ। ਫਿਰ ਉਹ ਉਹਨੇ ਛੱਡਤਾ ਖਿੰਮੇ ਖੇੜੇ, ਉਧਰ ਹਾਰ ਗਿਆ। ਇੱਕ ਬਾਈ ਬਿੱਲਾ ਲੈ ਕੇ ਛੱਡਿਆ ਸੀ ਬਾਈ, ਉਹਦਾ ਪੁੱਤ ਬਾਈ ਬਿੱਲੇ ਨੇ ਛੱਡਿਆ ਸੀ, ਪਤਾ ਨਹੀਂ ਕਿਹੜੇ ਪਿੰਡ, ਉਹਦੇ ਲਾਲ ਘੰਡ ਹਰੀ ਲੀਕ ਸੀ ਉਧਰੋਂ, ਉਹ ਵੀ ਕਬੂਤਰ ਹਿੱਸੇ 'ਚ ਆਇਆ, ਠੀਕ ਆ। ਲੱਭਿਆ ਨਹੀਂ ਪਰ ਬਾਈ ਉਹ, ਠੀਕ ਆ। ਉਹਨਾਂ ਦਾ ਕਬੂਤਰ ਇਹ ਰਾਂਝੇ ਵਾਲਾ ਤੇ ਬਾਈ ਵਾਲੇ ਮਿੱਸੇ ਕਬੂਤਰ, ਚਿੱਟੀਆਂ ਅੱਖਾਂ ਦੇ। ਕਰੋ ਚੈੱਕ ਬਾਈ ਪੈਰ।
ਲੋ ਮਿੱਤਰੋ, ਆ ਪੱਠਾ ਵੀ ਰੱਖਿਆ ਜਿਹੜਾ ਵੱਡਾ ਜੋੜਾ ਸੀ ਬਾਈ 1000 ਵਾਲਾ ਹਨਾ, ਜਿਹੜੇ ਬਾਈ ਤਾਰੀਖ ਲੈ ਕੇ ਲੀਲਾਂ ਵਾਲੇ ਆ, ਉਹਨਾਂ ਦਾ ਪੋਤਾ ਬਾਈ। ਠੀਕ ਆ ਬਾਈ, ਕਰੋ ਚੈੱਕ ਪੱਲੇ। ਇਹ ਵੀ ਰੱਖਿਆ ਸੀ ਬਾਈ।
ਚਲੋ ਜੀ।
ਇਹ ਵੀ ਕਬੂਤਰ ਬਹੁਤ ਚੰਗਾ ਬਾਈ, ਬਹੁਤ ਉੱਡੇ ਇਹਦੇ ਆਪਦੇ ਹਨਾ, ਤੇ ਆਪ ਵੀ ਬਹੁਤ ਚੰਗਾ ਬਲੱਡ ਆ ਇਹ ਹਨਾ। ਚਿੱਟੀਆਂ ਅੱਖਾਂ, ਕਾਲੀ ਨੋਕ, ਇਹ ਤੇ ਬਹੁਤ ਚੰਗੇ ਉੱਡੇ ਬਈ ਆਪਣੇ ਕੋਲ ਕਬੂਤਰ ਬੱਚੇ ਹਨਾ। ਲੋ ਮਿੱਤਰੋ, ਆ ਭੂਰੀ ਮਾਹੂਆਣੇ ਦੇ ਕਬੂਤਰ ਆ ਬਾਈ, ਠੀਕ ਆ। ਇਹ ਸਾਰੇ ਕਬੂਤਰ ਸੇਲ ਆ ਬਾਈ, ਵੱਡੇ ਕਬੂਤਰ ਆ। ਕਰੋ ਚੈੱਕ ਬਾਈ। ਇਹਨਾਂ 'ਚ ਵੱਡੇ ਕਬੂਤਰ ਵੀ ਹੈਗੇ ਆ ਬਾਈ, ਬਾਜ਼ੀਆਂ ਛੁੱਟੇ ਆ ਹਨਾ, ਪਿਓਰ ਬਲੱਡ ਆ ਇਹਨਾਂ 'ਚ। ਕਰੋ ਚੈੱਕ ਬਾਈ। ਜਿੰਨਾ ਕੁ ਆਪਾਂ ਨੂੰ ਪਤਾ ਸੀ ਬਾਈ, ਓਨਾ ਕੁ ਦੱਸਤਾ ਤੁਹਾਨੂੰ, ਬਾਕੀ ਬਈ ਬਾਈ ਨੂੰ ਪਤਾ ਹਨਾ। ਕਿ ਹਜੇ ਬਾਈ ਹੋਰ ਵੀ ਕਬੂਤਰ ਹੈਗੇ ਆ ਹਨਾ। ਇੱਧਰ ਆ ਬੈਠੇ ਕਬੂਤਰੀਆਂ ਵੱਡੀਆਂ, ਠੀਕ ਆ।
ਆਹ ਖੁੱਡੇ 'ਚ।
ਉਹ ਆ ਬੈਠੇ ਕਬੂਤਰ ਵਿਕਾਊ ਆ ਬਾਈ। ਅੱਜ ਮੀਂਹ ਆ ਗਿਆ ਭਰਾਵੋ। ਤੇ ਮਿੱਤਰੋ, ਆਹ ਕਰੋ ਚੈੱਕ, ਵੱਡੀਆਂ ਕਬੂਤਰੀਆਂ ਸਾਰੀਆਂ ਵਿੱਚ ਪੱਠੀਆਂ ਰੋਕੀਆਂ ਹਨ ਤੇ ਉਹ ਵੱਡੀਆਂ ਕਬੂਤਰੀਆਂ ਬਈ ਇਹ ਚ ਹਨਾ, ਬਾਜ਼ੀਆਂ ਛੁੱਟੀਆਂ ਵੀ ਹੈਗੀਆਂ ਬਈ ਇਹ ਚ। ਕਰੋ ਚੈੱਕ। ਭੂਰੀ ਮਾਹੂਆਣੇ ਵਾਲੇ ਦੇ ਬਈ ਸਾਰੇ ਕਬੂਤਰ ਵਿਕਾਊ ਆ ਬਈ। ਤੇ ਕਬੂਤਰੀਆਂ ਬਈ ਤੁਹਾਨੂੰ ਦੱਸਾਂਗੇ ਅਗਲੇ ਪਾਰਟ 'ਚ, ਕੱਲੀ ਕੱਲੀ ਦੀ ਕਰਾਵਾਂਗੇ ਹਾਂ ਚੈੱਕ ਵੀ ਕਿਹੜੀ ਕਿੱਥੇ ਛੱਟੀ ਹੈ, ਕਿਹੜੀ ਕਿਹੜੀ ਆ ਹਨਾ, ਤੁਹਾਨੂੰ ਸਾਰਾ ਦੱਸਾਂਗੇ ਬਈ। ਕਰੋ ਚੈੱਕ ਬਈ, ਵੱਡੀਆਂ ਕਬੂਤਰੀਆਂ ਬਈ ਆਹ, ਠੀਕ ਆ। ਇਹਨਾਂ ਦੇ ਵਿੱਚ ਬਾਜ਼ੀਆਂ ਛੁੱਟੀਆਂ ਵੀ ਕਬੂਤਰੀਆਂ। ਚੱਕੋ ਜੀ ਡੱਬੀ ਵੱਡੀ। ਆਹ ਕਬੂਤਰੀ ਬਾਜ਼ੀਆਂ ਬਹੁਤ ਛੁੱਟੀਆਂ ਵੀ ਆਪ।